ਜੇ ਉਹਦਾ ਨਾਮ ਨਹੀਂ ਚੱਲ ਰਿਹਾ ਤੇ ਉਹਦੀ ਰਸਨਾ ਤੇ ਨਾਮ ਚੱਲ ਪਏਗਾ। ਹਾਂ,
ਸਤਿ ਸ੍ਰੀ ਅਕਾਲ।
ਰਹਿਰਾਸ ਸਮੇਂ ਗੁਰ ਹੁਕਮ ਕੋ ਪੜੇ ਪ੍ਰੀਤ ਸਤ ਭਾਏ, ਪ੍ਰੇਮ ਸਹਿਤ ਰਸਨਾ ਰਟੇ। ਉਹਦੀ ਰਸਨਾ ਰਟਣ ਲੱਗ ਪਏਗੀ, ਬੜਾ ਵੱਡਾ ਔਗਣ ਨਿਕਲ ਜਾਏਗਾ, ਬੜੀ ਵੱਡੀ ਬਿਮਾਰੀ ਜ਼ਿੰਦਗੀ ਚੋਂ ਨਿਕਲ ਜਾਏਗੀ। ਸਭ ਤੋਂ ਵੱਡਾ ਔਗਣ ਹੈ, ਸਭ ਤੋਂ ਵੱਡੀ ਬਿਮਾਰੀ ਹੈ, ਰਸਨਾ ਨੂੰ ਨਾਮ ਵਿਸਰ ਜਾਂਦਾ। ਥੋੜੀ ਆਵਾਜ਼ ਉੱਚੀ ਕਰ ਮੇਰੇ ਵਾਲੀ। ਰਸਨਾ ਨੂੰ ਨਾਮ ਵਿਸਰ ਜਾਂਦਾ, ਕਈ ਕਈ ਮਿੰਟ, ਕਈ ਕਈ ਘੰਟੇ ਵਿਸਰ ਜਾਂਦੇ। ਮੇਰਾ ਵੀ ਇਹੀ ਹਾਲ। ਹਰ ਵੇਲੇ ਨਾਮ ਚੱਲੇ, ਕੋਈ ਸੌਖੀ ਦਾਤ ਨਹੀਂ। ਆਖੋ ਸਤਨਾਮ। ਸੌਖੀ ਦਾਤ ਨਹੀਂ। ਪੁੰਨਾਂ ਦੀ ਪੰਡ ਸਿਰ ਤੇ ਹੋਵੇ ਤਾਂ ਕਿਤੇ ਕਿਰਪਾ ਹੁੰਦੀ। ਤੁਸੀਂ ਲੰਮੇ ਪਏ ਹੋ, ਨੀਂਦ ਆਉਣ ਤੋਂ ਪਹਿਲੇ ਪੰਜ ਸੱਤ ਮਿੰਟ ਲੱਗਦੇ, ਦਸ ਮਿੰਟ ਲੱਗਦੇ। ਗੁਰਸਿੱਖ ਦਾ ਉਦੋਂ ਵੀ ਨਾਮ ਚੱਲ ਰਿਹਾ। ਪ੍ਰਸ਼ਾਦਾ ਛਕਣ ਲੱਗੇ ਹੋ, ਕੜਾ ਭੇਟ ਕਰਿਆ ਕਰੋ। ਸਬਜ਼ੀ ਨੂੰ ਕੜਾ ਲਾਓ, ਪ੍ਰਸ਼ਾਦੇ ਨੂੰ ਲਾਓ, ਪਿਆਜ਼ ਨੂੰ ਲਾਓ, ਹੋਰ ਵੀ ਜੋ ਅਚਾਰ ਹੈ ਥਾਲੀ 'ਚ, ਦੂਜੀ ਕੋਈ ਦਾਲ ਹੈ, ਕੋਈ ਵੀ, ਇਹ ਵੀ ਸ਼ਸਤਰ ਹੈ। ਕੋਈ ਕਮੀ ਹੋਵੇ ਉਹ ਖਤਮ ਹੋ ਜਾਂਦੀ। ਮੂੰਹ ਵਿੱਚ ਵਾਹਿਗੁਰੂ ਜਾਪ ਜਾਂ ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ ਤੱਕ ਥੋੜੀ ਹਾਜ਼ਰੀ ਲਾ ਕੇ ਦਸਾਂ ਪਾਤਸ਼ਾਹੀਆਂ ਚੋਂ ਜਿਨ੍ਹਾਂ ਦਾ ਧਿਆਨ ਧਰਦੇ ਹੋ, ਅਰਦਾਸ ਕਰਕੇ ਡਟ ਕੇ ਕਿਹਾ ਕਰੋ, ਹੇ ਅਕਾਲ ਪੁਰਖ ਦਾ ਰੂਪ ਗੁਰੂ ਗੋਬਿੰਦ ਸਿੰਘ ਜੀ, ਤੇਰੀਆਂ ਦਿੱਤੀਆਂ ਦਾਤਾਂ ਚੋਂ ਥਾਲ ਹਾਜ਼ਰ ਹੈ। ਭੋਗ ਲਾਓ, ਰਸਨਾ ਨੂੰ ਲਾਓ, ਸੁਰਤੀ ਬਣਾ ਹਾਜ਼ਰੀ ਲਾਈ।
ਇਹ ਦੋ ਚੀਜ਼ਾਂ ਅਗਰ ਹੋਣ, ਕੜਾ ਭੇਟ ਕਰ ਦਿਓ ਛਕਣ ਤੋਂ ਪਹਿਲੇ, ਮੂਲ ਮੰਤਰ ਜਾਂ ਗੁਰਮੰਤਰ ਦੀ ਹਾਜ਼ਰੀ ਲਾ ਦਿਓ। ਉਹ ਪ੍ਰਸ਼ਾਦਾ ਬਣਾਉਣ ਵੇਲੇ ਤੁਹਾਡੀ ਪਰਿਵਾਰ ਦੇ ਮੈਂਬਰ ਕੋਲੋਂ ਰਸੋਈ 'ਚ ਕੋਈ ਕਮੀ ਵੀ ਰਹਿ ਗਈ ਹੋਏਗੀ, ਉਹ ਖਤਮ ਹੋ ਜਾਏਗੀ। ਫਿਰ ਅਰਦਾਸ ਕਰੋ, ਇਹ ਛਕਦਿਆਂ ਮੇਰਾ ਨਾਮ ਚੱਲਦਾ ਰਹੇ। ਇਹ ਛੋਟੀ ਚੀਜ਼ ਨਹੀਂ ਹੈ। ਇਹਨੂੰ ਲਿਟਲ ਭਾਜੀ ਮਹਾਂਪੁਰਸ਼ ਕਹਿੰਦੇ ਸੀ, ਇਹ ਸਾਸ ਗਰਾਸ ਦੀ ਭਗਤੀ ਹੈ। ਜੋ ਸਾਸ ਗਰਾਸ ਧਿਆਏ, ਗਰਾਸ ਕਿਹਨੂੰ ਕਹਿੰਦੇ? ਖਾਣਾ। ਸਾਸ ਜਿਹੜੇ ਸਾਹ ਲੈਂਦੇ ਆ, ਗਰਾਸ ਜਿਹੜਾ ਛਕਦੇ ਆ, ਗਰਾਸ। ਇਹ ਸਾਸ ਗਰਾਸ ਦੀ ਭਗਤੀ ਹੈ। ਸਿੱਖ ਦੀ ਝੋਲੀ 'ਚ ਪਵੇ, ਸਫ਼ਰ ਕਰਦਿਆਂ ਵੀ, ਆਉਂਦੇ ਜਾਂਦੇ ਵੀ। ਜਿਹੜੀ ਕਲਾਸ 'ਚ ਹੋਵੋ ਉਹਦਾ ਆਨੰਦ ਲਿਆ ਕਰੋ। ਜੇ ਮਨ ਜਪਜੀ ਸਾਹਿਬ ਜੁੜਦਾ, ਲਾ ਦੋ ਪਹਿਰਾ, ਇੱਕੀ ਕਰਨੇ, ਇਕੱਤੀ ਕਰਨੇ, ਪੱਚੀ ਕਰਨੇ। ਮਨ ਸਿਮਰਨ ਜੁੜਦਾ ਤੇ ਸਿਮਰਨ ਦਾ ਪਹਿਰਾ ਲਾ ਦਿਓ। ਤੁਸੀਂ ਪੜ੍ਹੇ ਲਿਖੇ ਹੋ, ਮਾੜਾ ਮੋਟਾ ਫਰਕ ਹੋਵੇ ਕੱਢ ਲਿਓ। ਸਿਮਰਨ ਕਰਨ ਤੇ ਦਿਲ ਕਰੇ, ਮੇਰਾ ਕਈ ਵਾਰੀ ਮੂਲ ਮੰਤਰ ਵੀ ਨਹੀਂ ਚੱਲਦਾ। ਇੱਕ ਓੰਕਾਰ ਤੋਂ ਨਾਨਕ ਹੋਸੀ ਵੀ ਸੱਚ, ਉਹ ਵੀ ਮੈਂ ਕਈ ਵਾਰੀ ਚਲਾਣਾ ਤੇ ਚੱਲਦਾ ਨਹੀਂ, ਵਾਹਿਗੁਰੂ ਚੱਲਦਾ ਕਈ ਵਾਰੀ। ਜੇ ਤੁਹਾਡਾ ਵੀ ਵਾਹਿਗੁਰੂ ਚੱਲੇ ਵੀ ਰਸ ਉਹਦੇ 'ਚ ਹੈ, ਜੇ ਰਸ ਮੂਲ ਮੰਤਰ 'ਚ ਤੇ ਉਧਰ ਹੋ ਜਾਓ।